ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। Navdeep lifestyle ਚੈਨਲ ਤੇ ਸਵਾਗਤ ਹੈ। ਅਗਰ ਚੈਨਲ ਤੇ ਪਹਿਲੀ ਵਾਰੀ ਹੋਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਲੋ ਜੀ, ਆਪਾਂ ਲੱਗੇ ਹਾਂ ਸਵੇਰ ਦਾ ਨਾਸ਼ਤਾ ਬਣਾਉਣ ਵਾਸਤੇ ਤੇ ਆਪਾਂ ਬਣਾਉਂਦੇ ਹਾਂ ਜੀ ਆਲੂ ਦੇ ਪਰੌਂਠੇ ਅੱਜ। ਜੀ ਆਪਾਂ ਨੇ ਆਲੂ ਛਿੱਲ ਲਏ ਨੇ, ਪਿਆਜ਼ ਪੂਜ ਕੱਟ ਕੇ ਰੱਖ ਲਏ ਸੀ ਤੇ ਮਸਾਲਾ ਰਲਾ ਕੇ ਆਟਾ ਵੀ ਗੁੰਨਿਆ ਹੋਇਆ ਤੇ ਆਪਾਂ ਬਣਾਉਂਦੇ ਹਾਂ ਜੀ ਰੋਟੀ। ਕੱਲ੍ਹ ਦੀ ਗਰਮੀ ਇੰਨੀ ਜ਼ਿਆਦਾ ਪੈ ਰਹੀ ਹੈ ਨਾ, ਬੜਾ ਔਖਾ ਹੋਇਆ ਪਿਆ ਹੈ। ਇਹ ਆਪਾਂ ਲੂਣ ਮਿਰਚ ਰਲਾ ਲਈਏ ਤੇ ਪੇਸਟ ਬਣਾ ਕੇ ਤਿਆਰ ਕਰਕੇ ਫਿਰ ਰੋਟੀ ਬਣਾਈਏ। ਇਹ ਇੱਥੇ ਲੱਗੀ ਹੈ ਕਿਰਨ ਪੋਪਕੋਰਨ ਬਣਾਉਣ ਵਾਸਤੇ।
ਜੀ, ਕਿੰਨੇ ਪੈਕਟ ਬਣਾਉਣੇ? ਦੋ ਕਿ ਇੱਕ?
ਦੋ।
ਲੋ ਜੀ, ਕਿਰਨ ਲੱਗੀ ਸਫਾਈਆਂ ਕਰਨ ਵਾਸਤੇ ਤੇ ਇਹ ਕੱਪੜੇ ਧੋਏ ਹੀ ਤਹਿ ਲਾ ਕੇ ਰੱਖਤੇ ਨੇ। ਬਣੀ ਨਹੀਂ ਭੈਣ। ਲਓ ਜੀ, ਬੱਚਿਆਂ ਨੇ ਨਹਾ ਲਿਆ, ਸਿਰ ਸੁਰ ਧੋ ਲਿਆ। ਅੱਜ ਸੰਡੇ ਸੀ, ਸਵੇਰੇ ਟਾਈਮ ਨਹੀਂ ਲੱਗਾ ਤੇ ਹੁਣ ਨਹਾ ਲਿਆ, ਹੁਣ ਜਾਣਗੇ ਟਿਊਸ਼ਨ। ਤੇ ਆਪਾਂ ਲੱਗੇ ਜੀ ਸਬਜ਼ੀ ਕੱਟਣ ਵਾਸਤੇ। ਆਲੂ ਤੇ ਗਾਜਰਾਂ ਬਣਾਵਾਂਗੇ ਆਪਾਂ, ਛਿੱਲ ਲਈਆਂ ਨੇ ਬਸ। ਆ ਰਹੀ ਪ੍ਰੋਪਰ ਫੋਟੋ ਕਿ ਮਾੜੀ?
ਲਓ ਜੀ, ਇੱਥੇ ਆਪਾਂ ਸਬਜ਼ੀ ਕੱਟ ਕੇ ਰੱਖ ਲਈ ਸੀ ਤੇ ਆਪਾਂ ਕੱਟ ਰਹੇ ਸੀ ਤੜਕਾ। ਲਸਣ ਛਿੱਲੀ ਸੀ, ਹੈ ਜ਼ਿਆਦਾ ਥੋੜ੍ਹੀ ਬਰੀਕ ਸੀ ਤੇ ਆਪਾਂ ਤੜਕਾ ਕੱਟ ਰਹੇ ਸੀ ਤੇ ਕੱਟ ਕੇ ਫਿਰ ਆਪਾਂ ਲਾਉਂਦੇ ਹਾਂ ਜੀ ਤੜਕਾ ਸਬਜ਼ੀ ਨੂੰ। ਟਾਈਮ ਕਾਫੀ ਹੋ ਗਿਆ ਅੱਜ। ਲਓ ਜੀ, ਆਪਾਂ ਬਾਹਰ ਥੋੜ੍ਹਾ ਜਿਹਾ ਵਿਹੜੇ 'ਚ ਲੱਗੇ ਸੀ ਕੰਮ ਤੇ ਮੈਂ ਕਿਰਨ ਨੂੰ ਕਿਹਾ ਵੀ ਚੱਲ ਤੂੰ ਉਨੀ ਦੇਰ ਕੜਾਹੀ ਧੋ ਕੇ ਰੱਖ ਤੇ ਤੇਲ ਪਾ ਦੇ, ਤੇਲ ਗਰਮ ਹੋ ਜਾਂਦਾ ਫਿਰ ਆਪਾਂ ਸਬਜ਼ੀ ਬਣਾਉਂਦੇ ਹਾਂ। ਇੱਥੇ ਕੜਾਹੀ ਧੋ ਕੇ ਰੱਖ ਰਹੀ ਸੀਗੀ ਗੈਸ ਚਲਾ ਕੇ, ਤੇ ਤੇਲ ਗਰਮ ਹੋਣ 'ਤੇ ਵੀ ਕਾਫੀ ਟਾਈਮ ਲੱਗ ਜਾਂਦਾ। ਤੇ ਤੇਲ ਤੇ ਮੈਂ ਹੀ ਆ ਕੇ ਕੜਾਹੀ 'ਚ ਪਾਇਆ ਸੀ, ਪਰ ਇਹਨੇ ਕੜਾਹੀ ਰੱਖਤੀ ਸੀਗੀ ਗੈਸ ਚਲਾ ਕੇ। ਬਸ ਇੰਨਾ ਕੁ ਕਰ ਸਕਦੀ ਅਜੇ ਜ਼ਿਆਦਾ ਨਹੀਂ। ਚਾਹ ਚੂਹ ਬਣਾ ਲੈਂਦੀ ਹੈ, ਭਾਂਡੇ ਮਜਾ ਦਿੰਦੀ ਥੋੜ੍ਹੇ ਜਿਹੇ ਨਾਲ। ਛੋਟੀ ਹੈ ਨਾ ਜੇ, ਮੈਂ ਜ਼ਿਆਦਾ ਕੰਮ ਕਹਿੰਦੀ ਵੀ ਨਹੀਂ ਹੈਗੀ ਇਹਨੂੰ। ਜੀ ਕੜਾਹੀ ਰੱਖ ਦਿੱਤੀ ਇਹਨੇ। ਤੇ ਤੇਲ ਆਪਣਾ ਜੱਗ 'ਚ ਖਤਮ ਹੋ ਗਿਆ ਤੇ ਆਪਾਂ ਨਾਲੇ ਤੜਕੇ ਵਾਸਤੇ ਪਾ ਲੈਣ, ਨਾਲੇ ਆਪਾਂ ਜੱਗ 'ਚ ਪਾਉਂਦੇ ਹਾਂ ਤੇਲ ਤੇ ਲਾਈਏ ਤੜਕਾ ਸਬਜ਼ੀ ਨੂੰ ਤੇ ਰੋਟੀ ਬਣਾ ਕੇ ਬੱਚਿਆਂ ਨੂੰ ਖਵਾਈਏ। ਲਓ ਜੀ, ਤੇਲ ਆਪਾਂ ਰੱਖ ਦਿੱਤਾ, ਇਹ ਆਪਾਂ ਤੜਕਾ ਕੱਟ ਕੇ ਧੋ ਲਿਆ। ਹਾਂ ਲਓ ਜੀ, ਤੇਲ ਆਪਣਾ ਹੋ ਗਿਆ ਗਰਮ ਤੇ ਆਪਾਂ ਪਹਿਲਾਂ ਜੀਰਾ ਪਾ ਕੇ ਤੇ ਫਿਰ ਪਿਆਜ਼ ਤੇ ਅਦਰਕ ਸਾਰਾ ਕੁਛ ਪਾ ਕੇ ਲਾਈਏ ਤੜਕਾ।
ਅਸੀਂ ਤੇ ਨਾ ਉਹ ਪਤਾ ਨਹੀਂ ਇਹ ਗਾਜਰਾਂ ਨਾ ਥੋੜ੍ਹੀਆਂ ਜਿਵੇਂ ਬੇਮੌਸਮੀ ਜਿਹੇ ਲਾ ਲਓ, ਸਟੋਰ ਵਾਲੀਆਂ ਹੈ ਨਾ, ਇਹ ਗਾਜਰਾਂ ਸਵਾਦ ਨਹੀਂ ਬਣਦੀਆਂ ਉਨੀਆਂ ਜਿੰਨੀਆਂ ਆਪਣੀਆਂ ਸਿਆਲ ਵਾਲੀਆਂ ਸਵਾਦ ਬਣਦੀਆਂ ਨੇ। ਅਤੇ ਇਹਨਾਂ ਦਾ ਕਲਰ ਵੀ ਥੋੜ੍ਹਾ ਹੋਰ ਹੁੰਦਾ ਅਤੇ ਨਾ ਹੀ ਘੁਲਦੀਆਂ ਨੇ, ਬਸ ਇੱਦਾਂ ਖੜ੍ਹੀਆਂ ਖੜ੍ਹੀਆਂ ਜਿਹੀਆਂ ਰਹਿੰਦੀਆਂ ਨੇ ਗਾਜਰਾਂ। ਅਤੇ ਆਪਾਂ ਚਲੋ ਬਣਾ ਲੈਂਦੇ, ਲੈ ਕੇ ਆਏ ਸੀ, ਪਰ ਸਵਾਦ ਨਹੀਂ ਇੰਨੀਆਂ ਲੱਗਦੀਆਂ ਹੈਗੀਆਂ ਇਹ, ਬੱਚੇ ਵੀ ਘੱਟ ਹੀ ਖਾਂਦੇ ਨੇ, ਹੁੰਦੀਆਂ ਮਹਿੰਗੀਆਂ ਨੇ ਆਹ। ਜੀ ਗੁੰਨੀਏ ਆਟਾ ਆਪਾਂ ਕੋਲ। ਚਾਹੇ ਕੋਈ ਵੀ ਸਬਜ਼ੀ ਹੈ, ਫਰੂਟ ਹੈ, ਮੌਸਮ ਦੇ ਹਿਸਾਬ ਨਾਲ ਹੀ ਵਧੀਆ ਲੱਗਦਾ। ਅੱਗੇ ਪਿੱਛੇ ਉੱਦਾਂ ਦਾ ਟੇਸਟ ਨਹੀਂ ਆਉਂਦਾ ਜਿੱਦਾਂ ਆਪਾਂ ਮੌਸਮ ਅਨੁਸਾਰ ਚੀਜ਼ ਖਾਈਦਾ ਕੋਈ। ਆਟਾ, ਗੁੰਨ ਲਈ ਆਟਾ, ਫਿਰ ਮਿਲਦੇ ਹਾਂ ਜੀ।
ਲੋ ਜੀ, ਗੈਸ ਕੱਟਤਾ ਹੈ ਕੌਣ। ਲੋ ਜੀ, ਆਪਾਂ ਮਾਂਜ ਲਈਏ ਭਾਂਡੇ।
ਮੈਂ ਬਾਹਰ ਪਾਣੀ ਤਾਂ ਨਹੀਂ ਇਕੱਠਾ ਹੋ ਰਿਹਾ ਵਿੱਚ?
The hardest and star of the world name the portable encyclopedia of the world that
ਚਲੋ ਚਲੋ, ਕਿੰਨਾ ਚੇਂਜ ਹੋ ਰਿਹਾ।
ਹੂੰ।
ਹਾਂ, ਅੱਜ ਰੁਕ ਜਾ ਫਿਰ। ਤੂੰ ਮੇਰੇ ਮੂੰਹ 'ਚ ਪਾਏਂਗੀ ਨਾ? ਬਾਅਦ ਵਿੱਚ ਮੂੰਹ 'ਚ ਪਾਏਂਗੀ ਮੇਰੇ? ਤੂੰ ਆਪਣੇ ਤਾਂ ਤੂੰ ਬਾਹਰ ਹੈ, ਮੈਂ ਸੌਣ ਨਹੀਂ ਦੇਣਾ ਇੱਕ ਵਜੇ।
ਖਾ ਲਓ ਰੋਟੀ।
ਖਾ ਲਈ।
ਚੇਂਜ ਕਰਤੀ ਜਗ੍ਹਾ। ਗਰਮੀ ਕਿੰਨੀ ਹੋਈ ਹੈ ਨਾ।
ਲਓ ਜੀ, ਰੋਟੀ ਆਪਾਂ ਬਣਾ ਲਈ ਤੇ ਰੋਟੀ ਬਣਾ ਕੇ ਲਵਾ ਦਈਏ ਭੋਗ ਬਾਬਾ ਜੀ ਨੂੰ ਤੇ ਫਿਰ ਦਿੰਨੇ ਆਪਾਂ ਬੱਚਿਆਂ ਨੂੰ। ਤੇ ਜੀ ਅੱਜ ਵਾਲੇ ਵਲੋਗ the and ਆਪਾਂ ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੋਗ ਨਾਲ। ਤਦ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਅਗਰ ਵਲੋਗ ਚੰਗਾ ਲੱਗਾ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਨਾ। ਪਲੀਜ਼ ਅਸੀਂ ਨਵਾਂ ਚੈਨਲ ਸ਼ੁਰੂ ਕੀਤਾ ਹੈ ਤੇ ਆਪਣਾ ਸਾਥ ਸਪੋਰਟ ਜ਼ਰੂਰ ਦੇਣਾ, ਕਿਉਂਕਿ ਇੱਕ ਨਵੇਂ ਬੰਦੇ ਲਈ ਪਹਿਚਾਣ ਬਣਾਉਣੀ ਬਹੁਤ ਔਖੀ ਹੈ। ਇਸ ਲਈ ਵਧੀਆ ਜਿਹਾ ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਜੀ ਵੀਡੀਓ ਦੇ ਦੇ ਕੱਲ੍ਹ ਇੱਕ ਨਵੇਂ ਵਲੋਗ ਨਾਲ, ਤਦ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ। ਤੇ ਸਾਫ਼ ਕਰ ਸਾਫ਼ ਰੱਖ ਦਿੱਤੀ ਤੇ ਬੱਚਿਆਂ ਨੂੰ ਕਹਿੰਦੇ ਰੋਟੀ ਖਾ ਲੈਣਗੇ, ਰੋਟੀ ਬਣਾ ਲਈ ਹੈ। ਤੇ ਆਪਾਂ ਕਰ ਜੀ ਵਲੋਗ ਐਡੀਟਿੰਗ ਤੇ ਬੱਚੇ ਆਪਣੀ ਰੋਟੀ ਖਾ ਲਏ। ਚਲੋ ਜੀ, ਬਾਏ।